ਹੈ।
ਠੀਕ ਹੈ।
6.5 ਮਹੀਨਿਆਂ ਦੀ ਗੱਭਣ ਹੈ।
6.5 ਮਹੀਨੇ ਦੀ ਗੱਭਣ ਆ ਗਈ।
ਹਾਂ।
ਠੀਕ ਹੈ।
8 ਲੀਟਰ ਦੁੱਧ, 7 ਮੰਨ ਕੇ ਕੋਈ ਲੈ 30,000 ਦੀ ਦੇ ਦੇ।
30,000 ਦੀ ਦੇਣੀ ਆ।
ਹਾਂ।
ਠੀਕ ਆ। ਬਾਕੀ ਬਾਈ ਕੋਲੇ ਥੋੜ੍ਹੇ ਜਿਹੇ ਪਸ਼ੂ ਜ਼ਿਆਦਾ ਕਰਕੇ ਇੱਕ ਗਰਮੀ ਦਾ ਥੋੜ੍ਹਾ ਜਿਹਾ ਹੈਗਾ ਗਾ, ਤੇ ਬਾਕੀ ਹੁਣ ਸੀਜ਼ਨ ਆ ਗਿਆ ਤਾਂ ਕਰਕੇ ਥੋੜ੍ਹਾ ਜਿਹਾ ਔਖਾ ਬਾਈ ਨੂੰ ਇਕੱਲਾ ਕਰਕੇ, ਤੇ ਨਹੀਂ ਤਾਂ ਹੀ ਵੇਚ ਰਹੇ ਹੈਗੇ, ਤੇ ਨਹੀਂ ਤਾਂ ਬਾਈ ਕਹਿੰਦਾ ਰੱਖ ਲੈਣੀਆਂ ਸੀਗੀਆਂ। ਪਿਓਰ HF ਦੇ ਵਿੱਚ ਪੈਂਦੀ ਹੈਗੀ। ਬਾਕੀ ਪੇਟ ਪੂਟ ਜਰਸੀ ਦਾ ਇੱਕ ਤਰ੍ਹਾਂ ਦਾ ਗਰਮੀਆਂ ਦਾ ਤੋਹਫਾ ਹੀ ਹੈਗਾ, ਕਿਉਂਕਿ ਇਹਨੇ ਗਰਮੀ ਨਹੀਂ ਮਨਾਉਣੀ ਗੀ, ਤੇ ਦੁੱਧ ਵੀ ਵਧੀਆ ਇਹਨੇ ਦੇਈ ਜਾਣਾ ਗਾ, ਦੁੱਧ ਦੇਊ ਵੀ ਫੈਟ ਵਾਲਾ ਸੰਘਣਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸਲਾਬਤਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀਆਂ ਤੁਸੀਂ ਦੋ ਗਾਵਾਂ ਦੇਖ ਰਹੇ ਹੋ, ਇਹ ਵਿਕਾਊ ਆ। ਇੱਧਰਲੀ ਹੈਗੀ ਆ ਤੋਕੜ ਗੱਭਣ, ਚੈੱਕ ਪਾਸ ਆ ਗਈ ਇਹ, ਤੇ 6.5 ਮਹੀਨੇ ਦੀ ਗੱਭਣ ਆ ਇਹ। ਜਰਸੀ ਕ੍ਰਾਸ ਦੇ ਵਿੱਚ ਪੈਂਦੀ ਹੈਗੀ, 2.5 ਮਹੀਨੇ ਲਗਭਗ ਇਹਦੇ ਸੂਣ ਦੇ ਰਹਿੰਦੇ ਹੈਗੇ। ਚੰਗਾ ਇਹਦੇ ਸੀਮਨ ਲੱਗਿਆ ਵਾ ਜਰਸੀ ਦਾ, ਤੇ ਉਧਰ ਪਿਓਰ HF ਹੈਗੀ ਤੇ ਵੱਡੇ ਢਾਂਚੇ ਦੀ ਆ, ਵੱਡੇ ਕੱਦ ਕਾਠ ਦੀ ਹੈਗੀ। ਉਹ ਤੋਕੜ ਹੈਗੀ, ਉਹ ਹਜੇ ਬਣੀ ਨਹੀਂ ਹੈਗੀ ਗੀ। ਤੇ ਬਾਕੀ ਡਿਟੇਲ ਆਪਾਂ ਦੋਵਾਂ ਦੀ ਤੁਹਾਨੂੰ ਲੈ ਕੇ ਦੇਵਾਂਗੇ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਤੋਰ ਕੇ ਵੀ ਦਿਖਾਵਾਂਗੇ, ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ। ਤੇ ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ ਦੋਵਾਂ ਚੋਂ, ਜਾਂ ਕਈ ਵਾਰੀ ਦੋਵੇਂ ਹੀ ਕਿਸੇ ਨੇ ਲੈਣੀਆਂ ਹੁੰਦੀਆਂ, ਤਾਂ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਗੱਲਬਾਤ ਕਰਕੇ ਤੇ ਤੁਸੀਂ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਗਾਵਾਂ ਨੂੰ ਖਰੀਦ ਸਕਦੇ ਹੋਗੇ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਜੋ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਦੇ ਹਾਂ ਤੇ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਆਪਣਾ ਨਾਂ ਦੱਸ ਦਿਓ।
ਨਾਮ ਸਰਜੀਤ ਸਿੰਘ ਹੈ ਜੀ। ਪਿੰਡ ਸਲਾਬਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਪੈ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਤੇ ਆਸੇ-ਪਾਸੇ ਦੇ ਪਿੰਡ ਕਿਹੜੇ ਕਿਹੜੇ ਰਹਿ ਜਾਂਦੇ ਆ?
ਆਪਣੇ ਇੱਧਰ ਭਗਤਾ ਰਹਿ ਗਿਆ ਇੱਕ ਪਾਸੇ, ਇੱਕ ਪਾਸੇ ਭਦੌੜ ਰਹਿ ਜਾਂਦਾ, ਨੇੜੇ ਹੀ ਰਹਿ ਜਾਂਦੇ ਆ।
ਠੀਕ ਆ। ਦੀਨਾ ਕਾਂਗੜ, ਆਦਮਪੁਰਾ, ਜੰਗੀਆਣਾ, ਭਾਈ ਰੂਪਾ, ਇਹ ਆਸੇ-ਪਾਸੇ ਦਾ ਏਰੀਆ ਰਹਿ ਜਾਂਦਾ ਹੈ ਨਾ।
ਦੀਨਾ ਕਾਂਗੜੇ ਆਸੇ ਪਾਸੇ ਦੇ ਪਿੰਡ। ਹਾਂਜੀ।
ਠੀਕ ਹੈ। ਤੇ ਆਪਾਂ ਇਧਰੋਂ ਬਾਈ ਪਹਿਲੇ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ। ਇਹ ਗਾਂ ਦੀ ਕੀ ਡਿਟੇਲ ਹੈਗੀ, ਕਿਹੜੇ ਸੂਏ ਲਈ ਗੱਭਣ ਆ ਇਹ?
ਇਹ ਬਈ ਤੀਜੇ ਸੂਏ ਲਈ ਗੱਭਣ ਆ, ਦੂਜੇ ਸੂਏ ਸੂਈ ਵੀ ਆ।
ਠੀਕ ਹੈ।
6.5 ਮਹੀਨਿਆਂ ਦੀ ਗੱਭਣ ਆ।
6.5 ਮਹੀਨੇ ਦੀ ਗੱਭਣ ਆ ਗਈ,
ਹਾਂ, 6.5 ਤੋਂ 3 ਦਿਨ ਉੱਤੇ ਹੀ ਆ ਮੰਨ ਕੇ ਚੱਲ।
ਉੱਪਰ ਹੀ ਆ, ਲਗਭਗ 2.5 ਮਹੀਨੇ ਵਾਂਗੂ ਰਹਿ ਗਏ ਹਨਾ।
ਹਾਂ, 2.5 ਮਹੀਨੇ ਸੂਣ ਦੇ ਰਹਿ ਗਏ।
ਠੀਕ ਹੈ।
8 ਲੀਟਰ ਦੁੱਧ, 7 ਮੰਨ ਕੇ ਕੋਈ ਲੈ ਜੇ ਸੌਦਾ ਕਰ।
ਠੀਕ ਆ, ਵੀ ਜਾਣੀ ਕਿ ਦੁੱਧ 8 ਲੀਟਰ ਆ, ਜਾਣੀ ਕੋਈ 7 ਮੰਨ ਕੇ ਲੈ ਜੇ।
ਹਾਂ, ਦੁੱਧ 8, 7 ਮੰਨ ਕੇ ਸੌਦਾ ਕਰ।
ਠੀਕ ਆ। ਵੀ ਕਈ ਵਾਰੀ ਐਂ ਹੁੰਦਾ ਹਨਾ ਵੀ ਕੋਈ ਆਉਂਦਾ ਕਈ ਵਾਰੀ ਮਾੜਾ ਮੋਟਾ ਘੱਟ ਜੇ, ਕਈ ਵਾਰੀ ਅਗਲੇ ਨੂੰ ਐਂ ਲੱਗਦਾ ਵੀ ਖਾਣੀ ਝੂਠ ਬੋਲਿਆ ਹਨਾ।
ਹਾਂ, ਨਹੀਂ ਨਹੀਂ, ਹਾਂ ਹਾਂ, ਆਪਾਂ 7 ਉਹੀ ਹਿਸਾਬ ਨਾਲ ਪਹਿਲੇ 7 ਕਿਹਾ ਗਿਆ ਵੀ।
ਠੀਕ ਆ। ਠੀਕ ਆ, ਵੀ ਤਾਂ ਹੀ ਆਪਾਂ 7 ਕਿਹਾ ਹਨਾ, ਵੀ ਨਿਕਲੂ ਜਾਣੀ 8 ਹੀ।
ਹਾਂ, ਨਿਕਲੂ 8।
ਠੀਕ ਆ। ਤੇ ਇਹ ਦੋਨਾਂ ਟਾਈਮਾਂ ਦਾ ਹੀ ਆ, 4-4 ਲੀਟਰ।
ਦੋਨੇ ਟਾਈਮ ਮਿਲਦੀ। ਹਾਂ, ਦੋਨੇ ਟਾਈਮ 4 ਲੀਟਰ ਉਸ ਵੇਲੇ 4।
ਠੀਕ ਆ। ਤੇ ਦੋਨੇ ਡੰਗ ਮਤਲਬ ਕਿ ਵਧੀਆ ਮਿਲਦੀ ਆ।
ਵਧੀਆ ਮਿਲਦੀ ਹੈ, ਵਧੀਆ ਹੱਸ ਕੇ ਮਿਲਦੀ।
ਠੀਕ ਆ, ਵੀ ਉੱਦਾਂ ਦਾ ਇਹਨੂੰ ਕੋਈ ਚੱਕਰ ਨਹੀਂ।
ਨਹੀਂ,
ਤੇ ਬਾਕੀ ਚੋਣ ਚਾਣ ਚ ਕਿਵੇਂ ਆ?
ਚੋਣ ਚ ਵਧੀਆ ਪੋਲੀ ਹੈ, ਜਿਵੇਂ ਮਰਜ਼ੀ ਚੋਈ ਜਾਵੇ ਕੋਈ, ਸਾਫ ਸੁਥਰੀ, ਇੱਕੋ ਜਿਹੀਆਂ ਧਾਰਾਂ।
ਸਾਫ ਸੁਥਰੀ ਆ, ਇੱਕੋ ਜਿਹੀਆਂ ਧਾਰਾਂ ਧੂਰਾਂ।
ਠੀਕ ਆ, ਵੀ ਮਤਲਬ ਸਾਰੇ ਪੱਖਾਂ ਤੋਂ ਗਾਰੰਟੀ ਹੈਗੀ।
ਹਾਂ।
ਠੀਕ ਆ। ਤੇ ਵੀ ਜਿਹੜਾ ਇਹਦੇ ਸੀਮਨ ਲੱਗਿਆ ਵਾਗਾ, ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਵਾ?
ਸੀਮਨ ਇਹਦੇ ਟਰੋਏ ਲੱਗਿਆ ਹੋਇਆ। ਉਹ ਆਪਣੇ ਕੋਲੇ ਪਿਆ ਗਿਆ ਸਟਰਾ ਪਿਆ, ਜੇ ਕਿਸੇ ਨਾਲ ਜਿਹਦੇ ਨਾਲ ਹੁੰਦਾ ਆਪਣਾ ਸੌਦਾ ਉਹਨੂੰ ਦਿਖਾ ਰਹੇ।
ਅੱਛਾ, ਟਰਾਏ ਦਾ ਲੱਗਿਆ ਵਾ। ਠੀਕ ਆ।
ਹਾਂ, ਆਹ ਪਿਆ ਗਾ।
ਦੋਸਤੋ, ਟਰਾਈਬਲ ਦਾ ਇਹਦੇ ਸੀਮਨ ਲੱਗਿਆ ਵਾ, ਤੁਹਾਨੂੰ ਆਪਾਂ ਦੱਸ ਦਿੰਨੇ ਆ ਡਿਟੇਲ। ਬਾਕੀ ਤੁਹਾਨੂੰ ਆਪਾਂ ਸਟਰਾ ਵੀ ਦਿਖਾ ਦਿੰਨੇ ਆਗੇ। ਇਹ ਸਟਰਾ ਤੁਸੀਂ ਦੇਖ ਸਕਦੇ ਹੋ ਦੋਸਤੋ। ਲక్ష్ਮੀ Dairy Farm ਵਾਲਿਆਂ ਕੋਲੇ ਜਿਹੜਾ ਬੁੱਲ ਆ ਟਰਾਏ ਜਰਸੀ ਦਾ, ਬਹੁਤ ਚੰਗੇ ਰਿਕਾਰਡ ਦਾ ਬੁੱਲ ਹੈਗਾ, ਉਹਦਾ ਸੀਮਨ ਲੱਗਿਆ ਵਾ ਤੇ ਫਾਦਰ ਉਹਦਾ ਲੈਮਨ ਹੈੱਡ ਹੈਗਾ, ਬਹੁਤ ਹੀ ਚੰਗੀ ਬਲੱਡ ਲਾਈਨ ਦਾ ਬੁੱਲ ਆ ਉਹ। ਉਸ ਬੁੱਲ ਦਾ ਇਹਦੇ ਸੀਮਨ ਲੱਗਿਆ ਵਾ ਤੇ ਮੈਂ ਦਾ ਜੇ ਵੱਛੀ ਆ ਗਈ ਤਾਂ ਬੱਚਾ ਪੂਰਾ ਸਿਰੇ ਦਾ ਪਾਊਗੀ ਤੇ ਪਿਓਰ ਪਾਊਗੀ ਬੱਚਾ। ਤੇ ਜੇ ਆਪਾਂ ਬਈ ਰੇਟ ਦੀ ਗੱਲ ਕਰੀਏ ਤੇ ਰੇਟ ਕਿੰਨਾ ਰੱਖਿਆ ਇਹਦਾ?
ਰੇਟ ਬਈ ਮੁੱਲ ਜਿੰਨਾ ਮਰਜ਼ੀ ਕਰਾਈਏ, 75,000 ਦੀ ਦੇ ਦੇ।
ਅੱਛਾ ਵੀ ਮੁੱਲ ਜਿੰਨਾ ਮਰਜ਼ੀ ਆ, 75 ਦੀ ਜਾਣੀ ਕਿ ਦੇਣੀ ਆ।
ਹਾਂ, ਦੇਣੀ।
ਠੀਕ ਆ, ਵੀ ਮਾੜਾ ਮੋਟਾ ਮੌਕੇ ਤੇ ਕੋਈ ਮਾਣ ਤਾਣ ਛੋਟ ਛੱਪਾ ਹੋ ਜੂਗਾ ਨਾ।
ਉਹ ਮਾੜਾ ਮੋਟਾ ਹੋ ਜਾਊਗਾ ਛੋਟ ਛੱਪਾ।
ਠੀਕ ਆ, ਵੀ ਜਾਣੀ ਬਾਹਲਾ ਨਹੀਂ ਹੋਣਾ ਹਨਾ।
ਹਾਂਜੀ।
ਠੀਕ ਆ। ਤੇ ਬਾਈ ਇਹਦਾ ਤਾਜੀ ਦਾ ਦੁੱਧ ਕਿੰਨਾ ਕੱਢਿਆ ਆਪਾਂ, ਕੁਛ ਪਤਾ?
ਦੁੱਧ ਆਪਾਂ ਬਈ 18-19 ਕਿਲੋ ਦੁੱਧ ਕੱਢਿਆ ਹੈਗਾ। 20 ਕਿਲੋ ਦੀ ਗਾਂ ਉਮੀਦ ਹੈਗੀ ਐ ਕੇਅਰ ਦੇਊਗੀ।
18 19। ਠੀਕ ਆ, ਵੀ ਤਾਜੀ ਨੇ ਜਾਣੀ ਕਿ 18 19 ਦਿੱਤਾ ਤੇ ਇਸ ਵਾਰ 20 ਦੇਊਗੀ।
ਹਾਂ। ਹਾਂ,
20 ਤੋਂ ਫਿਰ ਪਲੱਸ ਹੀ ਕਰ ਸਕਦੀ ਆ ਨਾ।
20 ਤੋਂ ਪਲੱਸ ਹੋ ਸਕਦੀ ਹੈਗੀ, ਘੱਟਦੀ।
ਠੀਕ ਆ, ਵੀ ਘਟਦੀ ਨਹੀਂ ਹਨਾ।
ਹਾਂ, ਬਾਕੀ ਅਗਲੇ ਦੀ ਸੇਵਾ ਦਾ ਹੁੰਦਾ ਹੈਗਾ ਵੀ ਹੁਣ ਅਗਲਾ ਜੇ ਜੀ ਸੇਵਾ ਕਰੂਗਾ ਉਹ ਜਿਹਾ ਕੱਢ ਲੂਗਾ।
ਠੀਕ ਆ, ਤੇ ਬਾਕੀ ਫਿਰ ਸੇਵਾ ਤੇ ਆ ਨਾ। ਹਾਂ, ਬਾਕੀ ਸੇਵਾ ਤੇ ਆ, ਹੁਣ ਜੇ ਚੰਗੀ ਸਾਂਭੂਗਾ ਤਾਂ ਦੁੱਧ ਵੱਧ ਵੀ ਲੈ ਸਕਦਾ ਹਨਾ।
ਚੰਗੀ ਸਾਂਭੂਗਾ ਤਾਂ ਆਪੇ। ਹਾਂ,
ਜੇ ਹੁਣ ਸੇਵਾ ਨਹੀਂ ਕਰਨੀ ਤਾਂ ਫਿਰ ਉਦੋਂ ਵੀ ਘਟ ਸਕਦੀ ਆ ਨਾ।
ਫਿਰ ਘਟੂਗੀ ਵੀ ਉਹ ਤਾਂ।
ਬਾਕੀ ਸੇਵਾ ਦੇ ਉੱਤੇ ਹੈਗਾ।
ਹਾਂ,
ਠੀਕ ਹੈ। ਤੇ ਇੱਧਰ ਆਪਾਂ ਦੂਜੇ ਨੰਬਰ ਵਾਲੀ ਦੀ ਗੱਲ ਕਰੀਏ ਬਾਈ, ਇਹਦੀ ਕੀ ਡਿਟੇਲ ਹੈਗੀ ਬਾਈ?
ਇਹ ਬਈ ਆਪਾਂ ਲਿਆਂਦੀ ਸੀ ਤੀਜੇ ਮੰਨ ਲੈ ਕਿ ਚੌਥੇ ਮੰਨ ਲੈ, ਚੌਥੇ ਸੂਏ ਸੂਈ ਵੀ, ਤੀਜੇ ਸੂਏ ਮੰਨ ਲੈ।
ਠੀਕ ਆ, ਆਪਾਂ ਜਾਣੀ ਊਂ ਆਮ ਲੈ ਕੇ ਆਂਦੀ ਸੀਗੀ।
ਹਾਂ, ਇਹਦੇ ਥੱਲੇ 7 ਲੀਟਰ ਦੁੱਧ ਆ, ਤੋਕੜ ਗਾਂ।
ਠੀਕ ਆ। ਤੋਕੜ ਗਾਂ ਗਈ, ਜਾਣੀ ਹਜੇ ਗੱਭਣ ਨਹੀਂ ਹੈਗੀ।
ਹਾਂ, ਗੱਭਣ ਨਹੀਂ ਹੋਈ।
ਠੀਕ ਆ, ਕੱਲੀ ਤੋਕੜ ਹੀ ਆ।
ਹਾਂ,
ਠੀਕ ਆ, 7 ਲੀਟਰ ਦੁੱਧ ਦੋਨਾਂ ਟਾਈਮਾਂ ਦਾ?
ਦੋਨਾਂ ਟਾਈਮਾਂ 7 ਲੀਟਰ ਦੁੱਧ।
ਦੋਨੇ ਟਾਈਮ ਮਿਲਦੀ ਆ।
ਹਾਂ, ਦੋਨੇ ਟਾਈਮ।
ਠੀਕ ਆ, ਮਿਲਦੀ ਕਿਵੇਂ ਆ?
ਮਿਲਦੀ ਬਸ ਜਿਵੇਂ ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਬਹਿ ਜਾ, ਹੱਥ ਨੂੰ ਵੇਲੇ ਲੜ ਕੇ ਵੇਲੇ ਉਹ ਮਿਲਦੀ।
ਠੀਕ ਆ, ਊਂ ਹੀ ਜਾਣੀ ਮਿਲ ਪੈਂਦੀ ਆ।
ਹਾਂ
ਠੀਕ ਆ, ਤੇ ਊਂ ਸਹੀ ਆ, ਸਾਫ ਸੁਥਰੀ ਆ?
ਹਾਂ, ਸਾਫ ਸੁਥਰੀ। ਇੱਕ ਥਣੋਂ ਥੋੜਾ ਹੈਗਾ ਗਾ ਇਹਦਾ ਵੀ ਇੱਕ ਥਣ ਚ ਦੁੱਧ ਘੱਟ ਆਉਂਦਾ।
ਠੀਕ ਆ। ਇੱਕ ਥਣ 'ਚ ਦੁੱਧ ਘੱਟ ਹੈ ਤੇ ਬਾਕੀ ਤਿੰਨਾਂ 'ਚ ਸਹੀ ਹੈ।
ਹਾਂ, ਤਿੰਨਾਂ ਚ ਸਹੀ ਹੈ।
ਕਿਹੜਾ ਥਣ ਆ ਉਹ?
ਉਹ ਆ ਮੂਹਰਲਾ ਥਣ ਇੱਧਰਲਾ। ਇਹ ਤੇ ਕੋਈ ਆਪਣਾ ਤਿਲ ਮੰਨ ਕੇ ਸੌਦਾ ਕਰ ਲੈ, ਥਣ ਆਉਂਦਾ ਦੁੱਧ ਆਉਂਦਾ ਯਾਨੀ ਘੱਟ ਆਉਂਦਾ।
ਅੱਛਾ, ਇੱਧਰਲਾ ਮੂਹਰਲਾ ਥਣ ਆ, ਘੱਟ ਆਉਂਦਾ, ਜਾਣੀ ਆਉਂਦਾ ਹੈਗਾ ਹੈ, ਜਮਾਂ ਤਾਂ ਨਹੀਂ ਬੰਦ?
ਹੂੰ, ਨਹੀਂ ਨਹੀਂ, ਜਮਾ ਨਹੀਂ ਬੰਦ।
ਠੀਕ ਆ, ਊਂ ਦੁੱਧ ਆਉਂਦਾ ਜਾਣੀ ਹੈ ਘੱਟ ਆ ਪਰ।
ਹਾਂ, ਦੁੱਧ ਆਉਂਦਾ। ਹਾਂ, ਹੈ ਘੱਟ।
ਠੀਕ ਆ, ਤੇ ਦੂਜੇ ਤਿੰਨਾਂ 'ਚੋਂ ਸਹੀ ਹੈ ਜਮਾਂ?
ਦੂਜੇ ਤਿੰਨਾਂ ਚ ਸਹੀ ਹੈ।
ਠੀਕ ਹੈ।
ਲਓ ਵੀ ਦੋਸਤੋ, ਇੱਕ ਮੂਹਰਲਾ ਥਣ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦੀਂਹਦਾ ਵੀ ਹੋਣਾ ਗਾ। ਇਹਦੇ ਉੱਤੇ ਮੌਂਕੇ ਜਿਹੇ ਹੋਏ ਵੇ ਹੈਗੇ। ਇਹ ਚੋਂ ਦੁੱਧ ਘੱਟ ਆਉਂਦਾ ਗਾ, ਚਾਹੇ ਤੁਸੀਂ ਜਮਾ ਤਿਲ ਮੰਨ ਲਿਓ ਤੇ ਜਿਵੇਂ ਤੁਸੀਂ ਮਰਜ਼ੀ ਮੰਨ ਕੇ ਲੈ ਜਾਓ, ਤੇ ਇਹ ਚੋਂ ਦੁੱਧ ਘੱਟ ਹੈਗਾ, ਜਮਾ ਬੰਦ ਨਹੀਂ ਹੈਗਾ ਗਾ। ਬਾਕੀ ਤਿੰਨਾਂ ਚੋਂ ਸਹੀ ਆਉਂਦਾ। ਬਾਕੀ ਮਿਲਕ ਵੇਨ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਆਉਂਦੀ ਹੈਗੀ ਤੇ ਸਪੇਸ ਚੰਗੀ ਆ ਥਣਾਂ ਦੇ ਵਿੱਚ। ਬਾਕੀ ਥਣ ਚੰਗੇ ਹੈਗੇ ਤੇ ਬਾਕੀ ਕੱਦ ਕਾਠ ਦੇ ਵਿੱਚ ਵੀ ਬਹੁਤ ਹੈਗੀ, ਢਾਂਚੇ ਦੀ ਵੱਡੀ ਹੈਗੀ, ਖੁੱਲ੍ਹੀ ਡੁੱਲੀ ਹੈਗੀ ਪੂਰੀ, ਵੇਲ ਵੀ ਚੰਗੀ ਆ, ਪੂਰੀ ਵੱਡੀ ਗਾਂ ਹੈਗੀ। ਤੇ ਮੈਂ ਦਾ ਵੀ ਇਹ ਚੰਗੇ ਦੁੱਧ ਵਾਲੀ ਹੋਊਗੀ ਤੇ ਜਿਹਨੇ ਸਾਂਭ ਲਈ ਚੰਗਾ ਹੀ ਦੁੱਧ ਦੇਣਾ ਇਹਨੇ। ਬਾਕੀ ਤਾਂ ਉਹ ਤੋਂ ਚੰਗਾ ਸੀਮਨ ਲਾ ਕੇ ਤੁਸੀਂ ਇਹ ਤੋਂ ਬੱਚੇ ਬਹੁਤ ਚੰਗੇ ਲੈ ਸਕਦੇ ਹੋ, ਕਿਉਂਕਿ ਢਾਂਚਾ ਬਹੁਤ ਵੱਡਾ ਹੈਗਾ ਗਾਂ ਦਾ, ਪੂਰੀ ਪਿਓਰ ਦੇ ਵਿੱਚ ਹੈਗੀ, ਜਿਵੇਂ ਫਾਰਮ ਵਾਲੀਆਂ ਗਾਵਾਂ ਹੁੰਦੀਆਂ ਨਾ, ਇਸ ਤਰ੍ਹਾਂ ਦੀ। ਬਾਕੀ ਤੁਸੀਂ ਆ ਕੇ ਵੀ ਦੇਖ ਲਓਗੇ, ਤੁਹਾਨੂੰ ਫੁੱਲ ਜੱਜਮੈਂਟ ਆ ਕੇ ਵੀ ਹੋ ਜਾਣੀ ਆ, ਛੋਟੀ ਨਹੀਂ ਹੈਗੀ ਗਾਂ। ਤੇ ਬਾਕੀ ਕਮੀ ਕਿਸੇ ਪੱਖਾਂ ਤੋਂ ਕੋਈ ਨਹੀਂ ਹੈਗੀ ਗੀ ਤੇ ਬੱਚੇ ਬਹੁਤ ਚੰਗੇ ਦੇਊਗੀ ਇਹ, ਜੇ ਆਪਾਂ ਚੰਗੇ ਸੀਮਨ ਭਰਾ ਲਾਂਗੇ। ਤੇ ਬਾਕੀ ਬਾਈ ਕੋਲੇ ਥੋੜ੍ਹੇ ਜਿਹੇ ਪਸ਼ੂ ਜ਼ਿਆਦਾ ਕਰਕੇ ਇੱਕ ਗਰਮੀ ਦਾ ਥੋੜ੍ਹਾ ਜਿਹਾ ਹੈਗਾ ਗਾ, ਤੇ ਬਾਕੀ ਹੁਣ ਆਹ ਸੀਜ਼ਨ ਆ ਗਿਆ ਤਾਂ ਕਰਕੇ ਥੋੜ੍ਹਾ ਜਿਹਾ ਔਖਾ ਬਾਈ ਨੂੰ ਇਕੱਲਾ ਕਰਕੇ, ਤੇ ਨਹੀਂ ਤਾਂ ਹੀ ਵੇਚ ਰਹੇ ਹੈਗੇ, ਤੇ ਨਹੀਂ ਤਾਂ ਬਾਈ ਕਹਿੰਦਾ ਰੱਖ ਲੈਣੀਆਂ ਸੀਗੀਆਂ, ਤਾਂ ਵੇਚ ਰਹੇ ਆ। ਤੇ ਵਾਧਾ ਹੀ ਕਰੂਗੀ ਜੇ ਸਾਂਭ ਲਓਗੇ, ਤੇ ਹੋ ਸਕਦਾ ਦੁੱਧ ਵੀ ਵੱਧ ਜੇ। ਬਾਕੀ ਗੱਭਣ ਕਰਾ ਕੇ ਚੰਗੇ ਪੈਸੇ ਇਹਨੇ ਵਟਾਉਣੇ ਹੈਗੇ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ, ਤੇ ਆਪਾਂ ਬਾਈ ਤੋਂ ਰੇਟ ਪੁੱਛ ਲੈਂਦੇ ਆ ਇਹਦਾ। ਤੇ ਰੇਟ ਬਾਈ ਕਿੰਨਾ ਰੱਖਿਆ ਇਹਦਾ?
ਇਹ 30,000 ਦੀ ਦੇ ਦੇ।
30,000 ਦੀ ਦੇਣੀ ਆ?
ਹਾਂ।
ਠੀਕ ਆ, ਮਾੜਾ ਮੋਟਾ ਹੋ ਜੂ ਇਹਦੇ ਚੋਂ ਵੀ ਕਿ ਫਿਕਸ ਹੀ ਆ?
ਹਾਂ, ਮਾਣ ਤਾਨ ਹੋ ਜੂਗਾ ਮਾਣ।
30,000 ਚੋਂ ਮਾਣ ਤਾਣ ਹੋ ਜੂ ਮਾੜਾ ਮੋਟਾ, ਹਨਾ? ਠੀਕ ਆ, ਤੇ ਇੱਕ ਵਾਰੀ ਖੋਲ੍ਹ ਕੇ ਇਹਨੂੰ ਗੇੜਾ ਦਵਾ ਦੇ।
ਹਾਂ।
ਲਓ ਵੀ ਦੋਸਤੋ, ਡਿਟੇਲ ਤਾਂ ਆਪਾਂ ਤਕਰੀਬਨ ਤੁਹਾਨੂੰ ਸਾਰੀ ਲੈਤੀ ਹੈਗੀ, ਤੇ ਆਪਾਂ ਇੱਕ ਵਾਰੀ ਗੇੜਾ ਕਢਾ ਕੇ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆਗੇ। ਦੇਖੋ, ਫੇਸ ਦੇਖ ਸਕਦੇ ਹੋ, ਛੋਟੇ ਕੰਨ ਆ, ਢਾਂਚਾ ਬਹੁਤ ਵੱਡਾ ਹੈਗਾ। ਦੇਖੋ ਮੋੜ ਦਾ, ਪਿਓਰ HF ਦੇ ਵਿੱਚ ਪੈਂਦੀ ਹੈਗੀ। ਬਾਕੀ ਪੇਟ ਪੂਟ ਦੇਖ ਸਕਦੇ ਹੋ ਤੁਸੀਂ, ਬਹੁਤ ਡਬਲ ਹੈਗਾ, ਥੋੜ੍ਹੀ ਜਿਹੀ ਸੰਭਾਲ ਦੀ ਲੋੜ ਆ ਬਸ, ਤੇ ਗਾਂ ਮੁੱਲ ਮੋੜੂਗੀ, ਕੱਦ ਕਾਠ ਦੇ ਵਿੱਚ ਵੀ ਚੰਗੀ ਹੈਗੀ। ਇਹਦਾ ਵੀ ਗੇੜਾ ਦਵਾ ਦੇ। ਉਸ ਤੋਂ ਬਾਅਦ ਤੁਹਾਨੂੰ ਆਪਾਂ ਇਹ ਤੋਰ ਕੇ ਦਿਖਾਉਣੇ ਆ। ਤੇ ਇਹ ਜਰਸੀ ਦਾ ਇੱਕ ਤਰ੍ਹਾਂ ਦਾ ਗਰਮੀਆਂ ਦਾ ਤੋਹਫਾ ਹੀ ਹੈਗਾ, ਕਿਉਂਕਿ ਇਹਨੇ ਗਰਮੀ ਨਹੀਂ ਮਨਾਉਣੀ ਗੀ, ਤੇ ਦੁੱਧ ਵੀ ਵਧੀਆ ਇਹਨੇ ਦੇਈ ਜਾਣਾ ਗਾ, ਦੁੱਧ ਦੇਊ ਵੀ ਫੈਟ ਵਾਲਾ ਸੰਘਣਾ, ਤੇ ਬਾਕੀ ਇਹਨੇ ਗਰਮੀ ਨਹੀਂ ਮਨਾਉਣੀ ਗੀ। ਤੇ ਬਾਕੀ ਸਾਫ ਸੁਥਰੀ ਆ, ਕੱਦ ਕਾਠ ਦੇ ਵਿੱਚ ਵੀ ਠੀਕ ਹੈਗੀ ਤੇ ਸਾਂਭੀ ਵੀ ਚੰਗੀ ਆ। ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬਾਡੀ ਬਣਤਰ ਚੰਗੀ ਆ, ਥਣ ਬਹੁਤ ਚੰਗੇ ਆ ਇਹਦੇ ਵੀ, ਇੱਕੋ ਜਿਹਾ ਥਣ ਆ, ਸਪੇਸ ਬਹੁਤ ਆ ਬੈਕ ਸਾਈਡ ਤੋਂ ਵੀ ਤੇ ਪਾਸੇ ਨੂੰ ਵੀ, ਤੇ ਸਾਰੇ ਪੱਖਾਂ ਤੋਂ ਹੀ ਇਹ ਵੀ ਸਾਫ ਸੁਥਰੀ ਹੈਗੀ। ਬਾਕੀ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਤੀ ਹੈਗੀ, ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਕੋਈ ਵੀ ਨਗ ਖਰੀਦਣਾ ਗਾ ਤੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।